Hi guys, welcome to my new video. ਤੇ ਗਾਇਜ਼, ਮੈਨੂੰ ਪਤਾ ਕਿ ਤੁਹਾਨੂੰ ਮੇਰੀ ਵੀਡੀਓ ਦਾ ਇੰਤਜ਼ਾਰ ਹੋਣਾ ਅੱਜ। ਅੱਜ ਇੰਤਜ਼ਾਰ ਕਿਉਂ ਹੋਣਾ? ਮੈਨੂੰ ਪਤਾ ਕਿ ਤੁਹਾਨੂੰ ਤੇ ਨਹੀਂ, ਕਈਆਂ ਨੂੰ ਹੋਣਾ ਇੰਤਜ਼ਾਰ, ਤੇ ਇਸ ਕਰਕੇ ਵੀਡੀਓ ਲੈ ਕੇ ਆ ਗਿਆ। ਬਾਕੀ ਆ ਦੇਖੋ ਜੀ, ਆ ਬੈਠੀ ਜੋਤੀ।
ਗਾਇਸ, ਅੱਜ ਆਪਾਂ ਬੈਠੇ ਹੋਏ ਆ ਸ਼ਾਮ ਦੇ ਟਾਈਮ, ਡੈਡੀ ਦਾ ਇੰਤਜ਼ਾਰ ਕਰ ਰਹੇ ਆ। ਡੈਡੀ ਆਣਗੇ, ਫਿਰ ਆਪਾਂ ਬਣਾਵਾਂਗੇ ਰੋਟੀ।
ਤੇ ਡੈਡੀ ਹਜੇ ਤੱਕ ਆਏ ਨਹੀਂ ਕਿ ਡੈਡੀ ਦਾ ਇੰਤਜ਼ਾਰ ਕਰਦੇ ਪਏ ਆ। ਡੈਡੀ ਕਹਿੰਦੇ ਸੀ ਅਸੀਂ ਆ ਜਾਵਾਂਗੇ। ਤੇ ਗਾਇਜ਼, ਇੱਕ ਤਾਂ ਜੀ ਜੀ ਚੀਜ਼ ਪਹਿਲੀ ਇਹ ਕਿ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਤੇ ਸਾਡੀ ਕਿਸੇ ਨਾਲ ਕੋਈ ਨੋਕ ਝੋਕ ਨਹੀਂ ਹੈਗੀ ਜਾਂ ਕਿਸੇ ਨਾਲ ਸਾਡਾ ਉਹ ਨਹੀਂ ਹੈਗਾ। ਮਤਲਬ ਕਿ ਆ ਦੋ ਤਿੰਨ ਦਿਨ ਦੇ ਹੋ ਗਏ, ਮਤਲਬ ਕਿ ਲੋਕ ਨਾ ਕਮੈਂਟਾਂ ਵਿੱਚ ਲੜਨ ਲੱਗੇ ਹੋਏ ਨੇ
ਫਿਰ ਤੁਸੀਂ
ਕਿ ਪਤਾ ਨਹੀਂ ਕਿਉਂ, ਮਤਲਬ ਕਿ ਲੋਕ ਨਾ ਕਮੈਂਟਾਂ ਵਿੱਚ ਲੜਨ ਲੱਗੇ ਹੋਏ ਨੇ। ਅੱਜ ਕੱਲ੍ਹ ਤਾਂ ਇੰਨੇ ਕੁ ਲੜ ਰਹੇ ਨੇ ਨਾ, ਬਹੁਤ ਜ਼ਿਆਦਾ ਲੜ ਰਹੇ ਨੇ। ਹੁਣ ਕੱਲ੍ਹ ਦੀ ਵੀਡੀਓ ਵੀ ਤੁਸੀਂ ਦੇਖਿਆ ਹੀ ਆ, ਕੱਲ੍ਹ ਦੀ ਵੀਡੀਓ ਅਸੀਂ ਬਣਾਈ ਸੀ ਜਿਹੜੀ ਬਣਾਈ ਸੀ। ਹੁਣ ਮੈਂ ਕਹਿਣਾ ਤੁਹਾਨੂੰ ਕੀ ਕਹਾਂ ਮੈਂ, ਹੁਣ ਦੇਖੋ ਮੈਂ ਅਸੀਂ ਕਹਿਣਾ ਨਹੀਂ ਕੁਛ ਨਾ, ਦੇਖੋ ਜੀ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਆ। ਹੁਣ ਉਹ ਕਮੈਂਟਾਂ ਵਿੱਚ ਕਹਿੰਦੇ ਕਿ ਸਾਨੂੰ ਕਿ ਤੁਸੀਂ ਲੋਕਾਂ ਨਾਲ ਬਹਿਸਦੇ ਹੋ, ਸਾਨੂੰ ਉਹ ਕਹਿੰਦੇ ਕਿ ਤੁਸੀਂ ਲੋਕਾਂ ਨਾਲ ਬਹਿਸਦੇ ਪਏ ਹੋ ਜਾਂ ਕੁਛ ਕਰਦੇ ਪਏ ਹੋ। ਹੁਣ ਮੈਂ ਕਹਿਣਾ ਤਾਂ ਨਹੀਂ, ਹੁਣ ਤੁਸੀਂ ਇਹ ਦੱਸੋ ਜੀ, ਇੰਨੇ ਇੰਨੇ ਵੱਡੇ ਕਮੈਂਟ ਤੁਸੀਂ ਕਰ ਰਹੇ ਹੋ, ਜਿਹੜੇ ਜਿਹੜੇ ਵੱਡੀ ਚਿੱਠੀਆਂ ਹੁੰਦੀਆਂ ਨੇ, ਤੇ ਉਹ ਅਸੀਂ ਥੋੜ੍ਹੀ ਬਹਿਸ ਰਹੇ ਹਾਂ। ਉਹ ਤੁਸੀਂ ਐਡੇ ਐਡੇ ਵੱਡੇ ਕਮੈਂਟ ਕਰਕੇ ਸਾਡੇ ਨਾਲ ਬਹਿਸ ਰਹੇ ਹੋ ਜਾਂ ਕੁਛ ਕਰ ਰਹੇ ਹੋ। ਅਸੀਂ ਤਾਂ ਇਹ ਕਹਿੰਦੇ ਕਿ ਚਲੋ ਠੀਕ ਆ ਜੀ, ਤੁਸੀਂ ਜੋ ਕਹਿ ਤਾ ਜੀ ਅਸੀਂ ਉਹ ਮੰਨ ਲਿਆ, ਤੁਸੀਂ ਠੀਕ ਹੋ ਜੀ, ਅਸੀਂ ਠੀਕ ਨਹੀਂ ਹੈਗੇ। ਹੁਣ ਚਲੋ ਠੀਕ ਆ। ਹੁਣ ਕੁਛ ਲੋਕ ਸਾਨੂੰ ਕਹਿੰਦੇ ਕਿ ਇਹ ਲੋਕ ਨਾ ਆਪਣੀ ਗਰੀਬੀ ਦਾ ਮਜ਼ਾਕ ਉਡਾ ਰਹੇ ਨੇ। ਕੁਛ ਲੋਕ ਗਰੀਬ ਹੁੰਦੇ ਨੇ, ਕੁਛ ਲੋਕ ਇਹ ਆਪਣੀ ਗਰੀਬੀ ਜਾਣ ਬੁੱਝ ਕੇ ਆਪਣਾ ਰੋਣਾ ਧੋਣਾ ਕਰ ਰਹੇ ਨੇ।
ਤੇ ਬਾਕੀ ਹਾਂ, ਉਹਨਾਂ ਦੀ ਵੀ ਸੋਚ ਜੋ ਮਰਜ਼ੀ ਕਹਿੰਦਾ ਉਹਨਾਂ ਨੂੰ, ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿ ਗਰੀਬੀ ਦੇ ਮਜ਼ਾਕ ਉਡਾ ਰਹੇ, ਇਹ ਕਰੇ, ਉਹ ਕਰੇ, ਇੱਦਾਂ ਉੱਦਾਂ। ਬੋਲਣ ਦਾ ਆਪਾਂ ਦਾ ਕੁਛ ਨਹੀਂ ਜਾਂਦਾ, ਬਾਕੀ ਤੁਹਾਡੀ ਮਰਜ਼ੀ ਆ ਬਈ, ਤੁਸੀਂ ਜੋ ਕਰਨਾ ਕਰੋ, ਨਹੀਂ ਕਰਨਾ ਨਹੀਂ ਕਰੋ। ਤਾਂ ਗਾਇਸ, ਇੱਕ ਗੱਲ ਦੱਸਦਾ, ਕੱਲ੍ਹ ਸਾਗ ਬਣਾਈ ਸੀ, ਇੰਨੀ ਟੇਸਟੀ ਬਣੀ ਸੀ ਬਹੁਤ ਜ਼ਿਆਦਾ। ਤੇ ਮਤਲਬ ਕਿ ਮੈਂ ਜਦੋਂ ਸਾਗ ਖਾਧੀ ਨਾ ਰਾਤ ਨੂੰ, ਬਾਈ ਸਾਹਿਬ ਇੰਨੇ ਸਵਾਦ ਲੱਗੇ, ਗਰਮ ਗਰਮ ਬਹੁਤ ਜ਼ਿਆਦਾ, ਤੇ ਡੈਡੀ ਨੂੰ ਵੀ ਬਹੁਤ ਸਵਾਦ ਲੱਗੀ ਸੀ। ਤੇ ਅੱਜ ਦੇਖਾਂਗੇ, ਅੱਜ ਸਾਗ ਨੂੰ ਹੀ ਆਪਾਂ ਦੁਬਾਰਾ ਤੜਕਾ ਲਾ ਲਾਂਗੇ, ਕਿਉਂਕਿ ਜ਼ਿਆਦਾ ਬਣਾਈ ਸੀ ਮੈਂ, ਤਾਂ ਉਹਦਾ ਹੀ ਮਤਲਬ ਕਿ ਕਰਾਂਗੇ। ਤੇ ਮੇਰੇ ਹਸਬੈਂਡ ਨੇ ਦੱਸਿਆ ਸੀ ਕਈ ਲੋਕਾਂ ਨੇ ਕਮੈਂਟ ਕੀਤੇ ਆ ਇੱਦਾਂ ਉੱਦਾਂ ਗਲਤ ਸਲਤ ਬੋਲਦੇ ਆ। ਮੈਂ ਕਿਹਾ ਬੋਲਣ ਦੋ, ਆਪਾਂ ਦਾ ਕੀ ਜਾਂਦਾ ਵਾ, ਕਿਉਂ।
ਤੇ ਦੂਸਰੀ ਗੱਲ ਇਹ ਕਿ ਹੁਣ ਉਹ ਫਿਰ ਕਹਿੰਦੇ ਸੀਗੇ ਕਿ ਕਹਿੰਦੇ ਅਸੀਂ ਇੱਕ ਵਾਰੀ ਇੱਕ ਹੋਰ ਕੋਈ ਵਲੋਗਰ ਨੇ, ਮਤਲਬ ਕਿ ਪਤਾ ਨਹੀਂ ਕੀ ਨਾਮ ਸੀਗਾ, ਨਾਮ ਨਹੀਂ ਮੈਂ ਲੈਣਾ, ਤੇ ਉਹ ਕਹਿੰਦੇ ਸੀ ਕਿ ਚਲੋ ਉਹ ਵੀ ਰੈਂਟ 'ਤੇ ਰਹਿੰਦੇ ਨੇ, ਉਹ ਵੀ ਕਰਦੇ ਨੇ, ਪਰ ਉਹ ਇੱਦਾਂ ਮਤਲਬ ਕਿ ਆਪਣਾ ਮਜ਼ਾਕ ਨਹੀਂ ਬਣਾਉਂਦੇ ਜਾਂ ਕੁਛ ਨਹੀਂ ਬਣਾਉਂਦੇ। ਹੁਣ ਸਾਡੇ ਨਾਲ ਤਾਂ ਜੋ ਚੀਜ਼ ਹੈਗੀ ਅਸੀਂ ਜੈਨੂਅਨ ਉਹੀ ਚੀਜ਼ ਕਹਿ ਰਹੇ ਆ। ਹੁਣ ਇੱਕੋ ਚੀਜ਼ ਕਹਿੰਦੇ ਸੀਗੇ ਕਿ ਅਸੀਂ ਇੱਕ ਵਾਰੀ ਆਏ ਜ਼ਰੂਰ ਸੀਗੇ ਜੀ, ਅਸੀਂ ਮੀਨੂ ਨੂੰ ਤੇ ਉਹਨਾਂ ਨੂੰ ਅਸੀਂ ਮਿਲ ਕੇ ਗਏ ਸੀਗੇ, ਤੇ ਜਦੋਂ ਰੱਬ ਨੇ ਚਾਹਿਆ ਤਾਂ ਅਸੀਂ ਇੱਕ ਐਤਕੀ ਵਕੇਸ਼ਨ 'ਤੇ ਜ਼ਰੂਰ ਆਵਾਂਗੇ, ਤੁਹਾਨੂੰ ਮਿਲ ਕੇ ਜਾਵਾਂਗੇ। ਸਾਡੇ ਵੱਲੋਂ ਜੀ ਮੋਸਟ welcome ਆ, ਜਦੋਂ ਮਰਜ਼ੀ ਆ ਜਾਓ ਜੀ।
ਘਰ ਆਏ ਨੂੰ ਦਾਲ ਫੁਲਕਾ ਜ਼ਰੂਰ ਦੇਵਾਂਗੇ, ਕੋਈ ਸਾਡਾ ਉਹ ਨਹੀਂਗਾ। ਅਤੇ ਇੱਕ ਗੱਲ ਜੀ ਗਾਇਸ, ਪਲੀਜ਼ ਜੀ ਕਮੈਂਟਾਂ 'ਚ ਨਾ ਲੜਿਆ ਨਾ ਕਰੋ ਯਾਰ। ਤੁਸੀਂ ਕਮੈਂਟਾਂ 'ਚ ਨਾ ਬਹੁਤ ਲੜਦੇ ਹੋ। ਅਸੀਂ ਤਾਂ ਇੱਕ ਜੈਨੂਅਨ ਗੱਲ ਕਰਦੇ ਹੁੰਦੇ ਹਾਂ, ਬਟ ਇਹ ਕਿ ਤੁਸੀਂ ਤਾਂ ਕਮੈਂਟਾਂ ਵਿੱਚ ਇੰਨੀ ਇੰਨੀ ਤੁਸੀਂ ਲੜਾਈਆਂ ਕਰਨ ਲੱਗ ਜਾਂਦੇ ਹੋ। ਹੁਣ ਸਾਨੂੰ ਤੁਸੀਂ ਕਹਿ ਦਿੰਦੇ ਹੋ ਕਿ ਤੁਸੀਂ ਬਹਿਸਦੇ ਹੋ, ਐਡੇ ਐਡੇ ਕਮੈਂਟ ਗਾਈਜ਼, ਐਡੇ ਐਡੇ ਕਮੈਂਟ। ਹੁਣ ਦੱਸੋ ਅਸੀਂ ਬਹਿਸ ਰਹੇ ਹਾਂ ਕਿ ਉਹ ਲੋਕ ਕਹਿ ਰਹੇ ਨੇ ਸਾਨੂੰ, ਹਾਲਾਂਕਿ ਸਾਡੇ ਤੋਂ ਵੱਡੇ ਨੇ ਉਹ ਗਏ, ਇਹਨਾਂ ਨੂੰ ਕਹਿੰਦੇ ਜੋਤੀ ਪੁੱਤਰ ਕਹਿ ਰਹੇ ਨੇ ਇਹਨੂੰ। ਜੇ ਜੋਤੀ ਪੁੱਤਰ ਕਹਿ ਰਹੇ ਤੇ ਮੇਰੇ ਤੇ ਮਾਵਾਂ ਵਰਗੀ ਹੋਈ ਉਹ।
ਚਲੋ ਕੋਈ ਗੱਲ ਹੂੰ
ਅਤੇ ਇਸ ਕਰਕੇ ਕਮੈਂਟਾਂ 'ਚ ਨਾ ਲੜਿਆ ਕਰੋ, ਕੋਈ ਫਾਇਦਾ ਨਹੀਂ। ਦੇਖੋ ਜੀ, ਇਹੀ ਜ਼ਿੰਦਗੀ ਇੱਕ ਆ, ਇਹ ਇੱਕ ਜ਼ਿੰਦਗੀ ਵਿੱਚ ਇਹ ਹੈ ਕਿ ਜੋ ਬੰਦੇ ਨੇ ਕਹਿਣਾ ਉਹੀ ਨਾਲ ਜਾਣਾ ਜੀ, ਹੋਰ ਕੁਛ ਨਾਲ ਨਹੀਂ ਆਉਣਾ। ਬਾਕੀ ਸਾਡੇ ਵੱਲੋਂ ਜੇ ਕੋਈ ਗਿਲਾ ਸ਼ਿਕਵਾ ਹੈਗਾ, ਕੋਈ ਗੁੱਸਾ ਹੈਗਾ, ਤਾਂ ਉਹ ਵੀ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸ ਦਿਓ ਕਿ ਹਾਂ ਵੀ ਤੁਹਾਡੇ ਨਾਲ ਇਸ ਗੱਲ ਦਾ ਗੁੱਸਾ ਵਾ।
ਹੂੰ।
ਅਤੇ ਇੱਕ ਉਹ ਸਾਨੂੰ ਕਹਿ ਰਹੇ ਸੀਗੇ ਕਿ ਤੁਸੀਂ ਮੀਨੂ ਸ਼ੀਰਾ ਨੂੰ ਇੰਨੇ ਰਿਪਲਾਈ ਕੀਤੇ, ਕਮੈਂਟ ਕੀਤੇ ਅੱਜ ਦੇ ਵਲੋਗ ਦੇ ਵਿੱਚ, ਕਿਰਨ ਬਠਿੰਡਾ ਨੂੰ ਤੁਸੀਂ ਇੰਨੇ ਮੈਸੇਜ ਕੀਤੇ ਜਾਂ ਕੁਛ ਕੀਤਾ, ਅਤੇ ਅਗਲਿਆਂ ਨੇ ਕਹਿੰਦੇ ਜਵਾਬ ਨਹੀਂ ਦਿੱਤਾ, ਅਗਲੇ ਨੇ ਤੁਹਾਨੂੰ ਕੋਈ ਰਿਪਲਾਈ ਨਹੀਂ ਦਿੱਤਾ ਅਤੇ ਅੱਗੇ ਹੱਸਣ ਵਾਲੇ ਇਮੋਜੀ ਲਾਏ ਹੋਏ ਸੀਗੇ। ਚਲੋ ਠੀਕ ਆ ਜੀ, ਉਹਨਾਂ ਨੇ ਨਹੀਂ ਜਵਾਬ ਦਿੱਤਾ ਕੋਈ ਗੱਲ ਨਹੀਂ, ਬਟ ਇਹ ਹੈ ਕਿ ਉਹ ਉਹਨਾਂ ਨੂੰ ਜਦੋਂ ਟਾਈਮ ਮਿਲਦਾ ਉਹ ਸਾਨੂੰ ਕਮੈਂਟ ਕਿਰਨ ਬਠਿੰਡਾ ਤੋਂ ਜ਼ਰੂਰ ਕਰਦੀ ਆ। ਮੀਨੂ ਸ਼ੀਰਾ ਇੱਕ ਅੱਧੀ ਵਾਰ ਉਹਨਾਂ ਨੇ ਵੀ ਕੀਤੇ ਨੇ, ਪਰ ਕਿਰਨ ਬਠਿੰਡਾ ਜ਼ਰੂਰ ਕਰਦੇ ਨੇ। ਬਾਕੀ ਇਹ ਕਿ ਦੇਖੋ ਜੀ, ਉਹ ਵੱਡੇ ਨੇ, ਅਸੀਂ ਛੋਟੇ ਨੇ। ਹੁਣ ਛੋਟੇ ਕ੍ਰੀਏਟਰਾਂ ਨੂੰ ਕੋਈ ਨਹੀਂ ਦੇਖਦਾ ਜੀ, ਵੱਡੇ ਨੂੰ ਸਭ ਦੇਖਦੇ ਨੇ। ਉਹ ਆ ਗਏ ਡੈਡੀ, ਡੈਡੀ ਆ ਗਏ ਨੇ ਇੱਕਦਮ ਹੀ। ਉਹਨਾਂ ਨੇ ਕਹਿਣਾ ਦਰਵਾਜ਼ੇ 'ਤੇ ਬੈਠੇ ਨੇ, ਪਤਾ ਨਹੀਂ ਕੀ ਕਰ ਰਹੇ ਨੇ। ਆਹ ਦੇਖੋ ਆਉਂਦੇ ਪਏ ਨੇ। ਹੁਣ ਅਸੀਂ ਉਹਨਾਂ ਨੂੰ ਸਭ ਕੁਝ ਮੈਸੇਜ ਕੀਤੇ ਸੀਗੇ, ਬਟ ਇਹ ਕਿ ਚਲੋ ਠੀਕ ਆ, ਉਹਨਾਂ ਨੇ ਰਿਪਲਾਈ ਨਹੀਂ ਦਿੱਤਾ ਕੋਈ ਗੱਲ ਨਹੀਂ, ਪਰ ਅਸੀਂ ਤਾਂ ਮੈਸੇਜ ਤਾਂ ਕੀਤੇ ਸੀਗੇ ਜੀ ਕਿ ਚੱਲ ਜੇ ਉਹਨਾਂ ਨੂੰ ਮੈਸੇਜ ਕਰ ਸਕੀਏ, ਜੇ ਉਹ ਸਾਡੀ ਗੱਲ ਸੁਣ ਸਕਣ, ਜੇ ਉਹ ਸਾਡੀ ਵੀਡੀਓਜ਼ ਦੇਖਦੇ ਨੇ ਜਾਂ ਸਭ ਕੁਝ ਦੇਖਦੇ ਨੇ, ਚਲੋ ਇਹ ਹੈ ਕਿ ਜੇ ਸਾਡੀ ਉਹ ਹੈਲਪ ਕਰ ਸਕਣ ਜਾਂ ਕੁਝ ਕਰ ਸਕਣ, ਤੇ ਅਸੀਂ ਇੱਕ ਉਹਨਾਂ ਨੂੰ ਮੈਸੇਜ ਤਾਂ ਕਰਦੇ ਸੀਗੇ। ਦੂਸਰੇ ਇਹ ਕਿ ਦੇਖੋ ਮੈਸੇਜ ਉਹਨਾਂ ਨੂੰ ਤਾਂ ਕੀਤਾ ਸੀ ਕਿਉਂਕਿ ਜੋਤੀ ਵੀ ਉਹਨਾਂ ਦੇ ਵਲੋਗ ਪਸੰਦ ਕਰਦੀ ਹੈ ਅਤੇ ਮੈਂ ਵੀ ਪਸੰਦ ਕਰਦਾ, ਅਸੀਂ ਤਾਂ ਵੀ ਕੀਤੇ ਸੀਗੇ ਮੈਸੇਜ। ਦੂਸਰਾ ਇਹ ਸੀਗਾ, ਇੱਕ ਸਾਨੂੰ ਇੱਕ ਉਮੀਦ ਹੁੰਦੀ ਹੈ ਨਾ, ਕਹਿੰਦੇ ਜਿਸ ਬੰਦੇ ਤੋਂ ਉਮੀਦ ਹੋਵੇ ਬੰਦਾ ਕਹਿੰਦਾ ਹੀ ਉਹਨੂੰ ਹੁੰਦਾ, ਅਤੇ ਇਸ ਕਰਕੇ ਅਸੀਂ ਉਹ ਮੈਸੇਜ ਕੀਤੇ ਸੀ, ਸਭ ਕੁਝ ਕੀਤੇ ਸੀਗੇ, ਅਦਰਵਾਈਜ਼ ਹੋਰ ਕੋਈ ਪਰਪਸ ਨਹੀਂ ਸੀਗਾ। ਬਟ ਇਹ ਕਿ ਦੱਸੋ ਉਸ ਮੈਸੇਜ ਦੇ ਵਿੱਚ ਵੀ ਕਈਆਂ ਨੂੰ ਪ੍ਰੋਬਲਮ ਆ ਕਿ ਤੁਸੀਂ ਮੀਨੂ ਸ਼ੀਰਾ ਨੂੰ ਜਾਂ ਕਿਰਨ ਬਠਿੰਡੇ ਨੂੰ ਮੈਸੇਜ ਕਰਕੇ ਤੁਸੀਂ ਇਸ ਤਰ੍ਹਾਂ ਕਹਿੰਦੇ ਹੋ ਜਾਂ ਤੁਹਾਨੂੰ ਉਹ ਰਿਪਲਾਈ ਨਹੀਂ ਕਰਦੇ। ਚਲੋ ਕੋਈ ਗੱਲ ਨਹੀਂ, ਰਿਪਲਾਈ ਨਹੀਂ ਕਰਦੇ, ਕਹਿੰਦੇ ਕਰਮ ਕਰਨਾ ਆਪਣਾ ਕੰਮ ਆ, ਫਲ ਨਾ ਫਲ ਦੀ ਚਿੰਤਾ ਨਾ ਕਰਨੀ, ਫਲ ਜਦੋਂ ਮਿਲਣਾ ਉਦੋਂ ਮਿਲ ਹੀ ਜਾਣਾ। ਅਤੇ ਇਹੀ ਸੀਗੀ। ਅਤੇ ਗਾਇਜ਼ ਇਹ ਕਿ ਦੇਖੋ ਮਨ ਦੇ ਵਿੱਚ ਕੋਈ ਗਿਲਾ ਸ਼ਿਕਵਾ ਨਾ ਰੱਖੋ, ਕੋਈ ਗੁੱਸਾ ਗਿਲਾ ਨਾ ਰੱਖੋ। ਸਾਡਾ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ, ਕੋਈ ਲੈਣਾ ਦੇਣਾ ਨਹੀਂ। ਤੁਸੀਂ ਕਮੈਂਟਾਂ ਵਿੱਚ ਆ ਕੇ ਤੁਸੀਂ ਲੜਦੇ ਹੋ ਜਾਂ ਇਹ ਕਰਦੇ ਹੋ, ਉਹ ਗੱਲ ਚੰਗੀ ਥੋੜ੍ਹੀ ਹੁੰਦੀ ਹੈ ਜੀ, ਨਹੀਂ ਚੰਗੀ ਹੁੰਦੀ ਨਾ। ਹੁਣ ਇਸ ਕਰਕੇ ਅਸੀਂ ਵੀ ਤੁਹਾਨੂੰ ਜੇ ਕੁਛ ਕਵਾਂਗੇ, ਪੁੱਠਾ ਸਿੱਧਾ ਬੋਲੀਏ, ਤਾਂ ਉਹ ਵੀ ਸਾਨੂੰ ਚੰਗਾ ਨਹੀਂ ਲੱਗਦਾ ਹੈਗਾ, ਕਿਉਂਕਿ ਦੇਖੋ ਜੀ ਤੁਸੀਂ ਹੈਗੇ ਤਾਂ ਸਾਡੀ ਫੈਮਿਲੀ ਹੀ ਹੋ।
ਤੁਸੀਂ ਵੀ ਚਾਹੇ ਬੇਸ਼ੱਕ ਦੇਖੋ ਜੀ, ਤੁਸੀਂ ਇੱਕ ਚੀਜ਼ ਦੇਖ ਲਓ, ਤੁਸੀਂ ਬੇਸ਼ੱਕ ਸਾਨੂੰ ਚਾਹੇ ਦੇਖ ਕੇ ਤੁਸੀਂ ਮਾੜਾ ਕਮੈਂਟ ਕਰਦੇ ਹੋ, ਤੁਸੀਂ ਇਹ ਚੀਜ਼ ਦੇਖੋ ਕਿ ਤੁਸੀਂ ਪਹਿਲਾਂ ਸਾਨੂੰ ਦੇਖਣ ਆਉਂਦੇ ਹੋ, ਦੇਖਣ ਆਉਂਦੇ ਹੋ, ਸਾਡੀ ਵੀਡੀਓ ਦੇਖਦੇ ਹੋ, ਸਾਨੂੰ ਵਿਊ ਦਿੰਦੇ ਹੋ, ਉਸ ਤੋਂ ਬਾਅਦ ਸਾਡੀ ਗੱਲ ਸੁਣ ਕੇ ਫਿਰ ਸਾਨੂੰ ਬੋਲਦੇ ਹੋ। ਪਰ ਦੇਖੋ, ਕਿਸੇ ਨੂੰ ਮਾੜਾ ਕਹਿਣਾ ਕੋਈ ਚੰਗੀ ਗੱਲ ਨਹੀਂ ਹੁੰਦੀ। ਅਸੀਂ ਵੀ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਨਾ ਅਸੀਂ ਸੋਚਦੇ ਹਾਂ ਕਿ ਕਿਸੇ ਦਾ ਮਾੜਾ ਹੋਵੇ। ਬਾਕੀ ਇਹ ਕਿ ਚਲੋ ਰੱਬ ਤੁਹਾਨੂੰ ਆਪਣੇ ਘਰੇ ਖੁਸ਼ ਰੱਖੇ, ਆਪਣੀ ਰਜ਼ਾ 'ਚ ਰਾਜ਼ੀ ਰੱਖੇ ਤੇ ਲੜਿਆ ਨਾ ਕਰੋ, ਕਮੈਂਟਾਂ 'ਚ ਲੜਿਆ ਨਾ ਕਰੋ। ਮੈਂ ਤਾਂ ਇਹੀ ਗੱਲ ਬਾਰ-ਬਾਰ ਕਹਿੰਦਾ। ਜੋਤੀ ਵੀ ਹਜੇ ਇਹੀ ਗੱਲ ਕਹਿੰਦੀ ਸੀਗੀ ਕਿ ਦੱਸ ਅਸੀਂ ਕਿਸ ਪਰਪਸ ਦੇ ਉੱਪਰ ਵੀਡੀਓ ਬਣਾ ਰਹੇ ਸੀ ਕਿ ਲੋਕਾਂ ਨੇ ਕਿਸ ਪਰਪਸ ਦੇ ਉੱਪਰ ਜਾ ਕੇ ਲੈ ਕੇ ਚਲੇ ਗਏ ਉਹਨੂੰ, ਤੇ ਉਹ ਇੱਕ ਤਰ੍ਹਾਂ ਕਹਿੰਦੇ ਕਿ ਲੜਨ ਹੀ ਲੱਗ ਗਏ ਨੇ। ਚਲੋ ਠੀਕ ਆ, ਬਾਕੀ ਲੋਕਾਂ ਦੀ ਆਪਣੀ ਥਿੰਕਿੰਗ ਆ। ਤੇ ਗਾਇਜ਼, ਅੱਜ ਦੀ ਵੀਡੀਓ ਚੰਗੀ ਲੱਗੀ, like, comment, share, channel subscribe ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ, ਤਦ ਤੱਕ ਲਈ ਬਾਏ ਬਾਏ।